ਹਾਂਜੀ ਸਰਪੰਚ ਸਾਹਿਬ, ਇੱਕ ਤੁਹਾਡੀ ਵੀਡੀਓ ਵਾਇਰਲ ਹੋ ਰਹੀ ਹੈ ਕਾਂਗਰਸ ਦੇ ਖਿਲਾਫ, ਟਿਕਟ ਨਾ ਮਿਲਣ ਤੇ ਰੋਸ ਤੁਸੀਂ ਵਿਅਕਤ ਕੀਤਾ ਆ, ਕੀ ਹੈ ਪੂਰਾ ਮਾਮਲਾ?
ਬਿਲਕੁਲ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ। ਕਾਂਗਰਸ ਪਾਰਟੀ ਨੇ ਜੋ ਮੇਰੇ ਨਾਲ ਧੱਕਾ ਕੀਤਾ ਆ ਔਰ ਜੋ ਇਹਨਾਂ ਨੇ ਡਰਾਮਾ ਕੀਤਾ ਆ, ਉਹਦੇ ਖਿਲਾਫ ਮੈਂ ਵੀਡੀਓ ਇਹ ਮੇਰੀ ਚੱਲ ਰਹੀ ਆ ਔਰ ਮੈਂ ਦੱਸ ਰਿਹਾ ਆ ਕਿ ਜੋ ਇਹਨਾਂ ਨੇ ਡਰਾਮਾ 35-35 ਹਜ਼ਾਰ ਰੁਪਈਆ ਲੈ ਕੇ ਇਹ ਉਹਦੇ ਵਿੱਚ ਜਮ੍ਹਾਂ ਕਰਵਾਇਆ ਸੀ ਕੈਂਡੀਡੇਟਾਂ ਤੋਂ ਬਈ ਇਹਨਾਂ ਵਿੱਚੋਂ ਹੀ ਕੈਂਡੀਡੇਟ ਦਿੱਤਾ ਜਾਊਗਾ ਔਰ ਇਹਨਾਂ ਨਾਲ ਹੀ ਗੱਲਬਾਤ ਕੀਤੀ ਜਾਊਗੀ, ਇਹਨਾਂ ਦੇ ਸਲਾਹ ਨਾਲ ਹੀ ਇਹ ਇੱਕ ਕੈਂਡੀਡੇਟ ਸਿਲੈਕਟ ਕੀਤਾ ਜਾਊਗਾ। ਲੇਕਿਨ ਉਹ ਸਾਰਾ ਝੂਠ ਦਾ ਪਲੰਦਾ ਸੀਗਾ ਔਰ ਸਾਰਾ ਫੇਕ ਸੀਗਾ। ਸਿਰਫ ਇਹਨਾਂ ਨੇ ਉਹ 35-35 ਹਜ਼ਾਰ ਰੁਪਈਆ ਆਪਣੇ ਹਿਸਾਬ ਨਾਲ ਇਕੱਠਾ ਕਰ ਲਿਆ ਤੇ ਉਸ ਤੋਂ ਬਾਅਦ ਜਿੰਨੇ ਅੱਠ ਟਿਕਟਾਂ ਅਨਾਉਂਸ ਕਰ ਦਿੱਤੀਆਂ ਹੈ ਆਪਣੇ ਪੰਜਾਬ ਦੀਆਂ, ਔਰ ਅੱਠਾਂ ਵਿੱਚੋਂ ਇੱਕ ਵੀ ਕੈਂਡੀਡੇਟ ਇਹ ਨਹੀਂਗਾ ਵੀ ਜਿਹਨੇ ਅਪਲਾਈ ਕੀਤੀ ਹੋਵੇ ਟਿਕਟ, ਉਹਨੂੰ ਟਿਕਟ ਦਿੱਤੀ ਹੋਈ ਹੈ। ਸੰਗਰੂਰ ਦੀ ਲਾ ਲਓ, ਹੁਸ਼ਿਆਰਪੁਰ ਦੀ ਲਾ ਲਓ, ਪਟਿਆਲੇ ਦੀ ਲਾ ਲਓ ਤੇ ਹੋਰ ਆਪਣੇ ਹੋਰ ਇੱਕ ਦੋ ਟਿਕਟਾਂ ਹੈਗੀਆਂ। ਔਰ ਤੁਸੀਂ ਇਹ ਹਿਸਾਬ ਲਾ ਲਓ ਵੀ ਅੱਠ ਵਿੱਚੋਂ ਇੱਕ ਵੀ ਕੋਈ ਕੈਂਡੀਡੇਟ ਇਹ ਨਹੀਂਗਾ ਹੈਗਾ ਵੀ ਜਿਹਨੇ ਟਿਕਟ ਭਰੀ ਹੋਊਗੀ ਔਰ ਉਹਨੂੰ ਦਿੱਤੀ ਹੋਵੇ। ਜੇ ਇਹੀ ਇਹਨੀ ਆਪਣੀ ਮਰਜ਼ੀ ਕਰਨੀ ਆ ਜਾਂ ਇਦਾਂ ਦਾ ਡਰਾਮਾ ਹੀ ਕਰਨਾ ਸੀਗਾ ਇਹ, ਤੇ ਫਿਰ ਸਿੱਧਾ ਤੁਸੀਂ ਉਹ ਕਰਦੇ, ਫਿਰ ਤੁਸੀਂ ਸਿੱਧਾ ਹੀ ਪਹਿਲਾਂ ਹੀ ਇੱਕੋ ਵਾਰੀ ਕਹਿ ਦਿੰਦੇ ਵੀ ਯਾਰ ਜਿਹਨੂੰ ਟਿਕਟ ਦੇਣੀ ਆਪੇ ਹੀ ਦੇਈ ਜਾਣ, ਤੇ ਕਿਸੇ ਨੂੰ ਇਦਾਂ ਦਾ ਚੱਕਰ 'ਚ ਪਾਉਣ ਦੀ ਲੋੜ ਹੀ ਨਹੀਂ ਸੀਗੀ।
ਸਰ, ਹੁਣ ਅਗਲੀ ਰਣਨੀਤੀ ਕੀ ਹੋਏਗੀ ਤੁਹਾਡੀ?
ਅਗਲੀ ਰਣਨੀਤੀ ਇਹ ਆ ਕਿ ਜੋ ਮੇਰੀ ਟੀਮ ਆ, ਜਿਨ੍ਹਾਂ ਨਾਲ ਮੈਂ ਸਲਾਹ ਕਰਕੇ ਟਿਕਟ ਅਪਲਾਈ ਕੀਤੀ ਸੀ, ਉਹਨਾਂ ਨਾਲ ਸਾਰੀ ਸਲਾਹ ਕਰਕੇ ਔਰ ਅਗਲਾ ਕਦਮ ਚੁੱਕਿਆ ਜਾਊਗਾ। ਦੇਖੋ, ਪਾਰਟੀ ਦੇ ਹੱਕ 'ਚ ਕਰਦੇ ਆ ਜਾਂ ਉਹਨਾਂ ਦੇ ਅਗੇਂਸਟ ਕਰਦੇ ਆ, ਕਿਉਂਕਿ ਇਹ ਜ਼ਰੂਰੀ ਨਹੀਂਗਾ ਕਿ ਕਾਂਗਰਸ ਪਾਰਟੀ 'ਚ ਰਹਿ ਕੇ ਹੀ ਸੇਵਾ ਹੁੰਦੀ ਆ, ਹੋਰ ਪਾਰਟੀਆਂ ਵੀ ਹੈਗੀਆਂ, ਉਹਨਾਂ 'ਚ ਰਹਿ ਕੇ ਵੀ ਸੇਵਾ ਹੋ ਸਕਦੀ ਆ। ਔਰ ਜੋ ਇਹਨਾਂ ਨੇ ਇਹ ਇਸ ਟਿਕਟ ਉੱਤੇ ਮੈਚ ਫਿਕਸ ਕਰਕੇ ਇਹ ਟਿਕਟ ਦਿੱਤੀ ਆ, ਔਰ ਕਾਂਗਰਸ ਪਾਰਟੀ ਨੂੰ ਇਸ ਦਾ ਨਤੀਜਾ ਭੁਗਤਣਾ ਪਊਗਾ।
ਠੀਕ।